ਕਹਿਣਾ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਚੀਜ਼ ਕਹਿਣਾ ਵਾ, ਠੀਕ ਆ। ਮੇਰਾ ਜਾਂ ਮੇਰੇ ਭਰਾ ਦਾ ਕੋਈ ਵੀ ਸੰਪਰਕ ਨਿਕਲਿਆ ਹੋਵੇ, ਠੀਕ ਆ, ਜਿਨ੍ਹਾਂ ਨੇ ਵੀ ਸੰਦੀਪ ਦਾ ਨੁਕਸਾਨ ਕੀਤਾ ਜਾਂ ਕਰਾਇਆ, ਉਹਨਾਂ ਚੋਂ ਕਿਸੇ ਨਾਲ ਵੀ ਮੇਰਾ ਕੋਈ ਵੀ ਇੱਕ ਇੱਕ ਮੈਚ ਕੱਢ ਦੇਣ ਹਨਾ, ਵੀ ਹਾਂ ਵੀ ਇਹ ਬੰਦੇ ਨਾਲ, ਇਹਨਾਂ ਦੇ ਬੰਦਿਆਂ ਨਾਲ ਜਾਂ ਉਹ ਗਰੁੱਪ ਨਾਲ ਲਾ ਲਓ, ਜਾਂ ਜਿਨ੍ਹਾਂ ਨੇ ਵੀ ਕਤਲ ਕੀਤਾ ਜਾਂ ਮਰਵਾਇਆ ਜਾਂ ਮਾਰਿਆ ਹਨਾ, ਵੀ ਉਹਨਾਂ ਨਾਲ ਮੇਰਾ ਸੰਪਰਕ ਜਾਂ ਮੇਰਾ ਕੋਈ ਟੱਚ ਉਹਨਾਂ ਨਾਲ ਹੋਵੇ। ਬਈ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਫੇਰ ਕਹਿਣਾ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ, ਅਸੀਂ ਦੋਨੇ ਭਰਾ ਕੇ ਆਪ ਗੋਲੀ ਮਾਰ ਲਾਂਗੇ ਆਪਦੇ ਆਪਦੇ। ਪਰ ਜੇ ਇਹ ਚੀਜ਼ਾਂ ਮੈਂ ਕਹਿਣਾ ਵੀ ਮੈਂ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ ਵੀ ਜੇ ਉਹ ਚੀਜ਼ਾਂ ਨਾ ਨਿਕਲੀਆਂ ਤੇ ਫਿਰ ਜਿਹੜਾ ਮੇਰੇ ਨੁਕਸਾਨ ਹੋਏ ਨੇ ਉਹਨਾਂ ਦੀ ਭਰਪਾਈ ਕੌਣ ਕਰੂਗਾ ਬਾਈ? ਮੈਨੂੰ ਇਨਸਾਫ ਕੌਣ ਦਊਗਾ? ਰਤੇਸ਼ ਲੱਕੀ ਦਊਗਾ, ਰਤੇਸ਼ ਲੱਕੀ ਦਊਗਾ ਮੈਨੂੰ ਇਨਸਾਫ, ਜਾਂ ਟੋਨਾ ਬੜੇ ਵਾਲੀਆ ਦਊਗਾ ਮੈਨੂੰ ਇਨਸਾਫ? ਠੀਕ ਆ। ਮੇਰੇ ਤਾਂ ਇਹ ਬੱਚਿਆਂ ਦੇ, ਮੇਰੇ ਤਾਂ ਕਿੱਦਾਂ ਦਾ ਇਹ ਲਾ ਲਓ ਵੀ ਮੇਰੇ ਤਾਂ ਜਵਾਕ ਦੇ ਕਾਤਲ ਵੀ ਇਹ ਨੇਗੇ, ਠੀਕ ਆ। ਮੇਰੇ ਭਰਾ ਦੇ ਡਿਵੋਰਸ ਦਾ ਕਾਰਨ ਵੀ ਇਹ ਆ, ਠੀਕ ਆ। ਕਿਤੇ ਨਾ ਕਿਤੇ ਇਹਨਾਂ ਨੂੰ ਕਮ ਸੇ ਕਮ ਜੇ ਇਹ ਐਡੇ ਸੱਚੇ ਨੇ, ਇੰਨੇ ਸੱਚ ਬੋਲਣ ਵਾਲੇ ਨੇਗੇ, ਇਹਨਾਂ ਨੂੰ ਇੱਕ ਵਾਰੀ ਤਾਂ ਇੰਨੀ ਗੱਲ ਕਹਿਣੀ ਚਾਹੀਦੀ ਸੀ ਵੀ ਠੀਕ ਆ ਜੀ, ਪੁਲਿਸ ਨੇ ਜੋ ਕੀਤਾ, ਜੋ ਸੰਦੀਪ ਦੇ ਕੇਸ ਦੇ ਵਿੱਚ ਇਹਨਾਂ ਨੂੰ ਕਰਨਾ ਚਾਹੀਦਾ ਸੀ, ਚੰਗਾ ਕਰ ਰਹੇ ਨੇਗੇ। ਮੈਂ ਹੁਣ ਵੀ ਕਹਿਣਾ ਵਾ, ਪੁਲਿਸ ਨੇ ਕੋਈ ਜਿਵੇਂ ਪੁਲਿਸ ਨੇ ਜੋ ਵੀ ਕਾਰਵਾਈ ਬਣਦੀ ਸੀ ਕਰ, ਪੁਲਿਸ ਨੇ ਬੜੀ ਵਧੀਆ ਤਫਤੀਸ਼ ਕੀਤੀ ਹੋਈ ਆ। ਪੁਲਿਸ ਨੂੰ ਐਨ ਕਲੀਅਰ ਕੱਟ ਪਤਾ ਵਾ ਵੀ ਕੀ ਹੈਗਾ ਕੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਬੇਨਤੀ ਪ੍ਰਵਾਨ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਜਗਜੀਤ ਸਿੰਘ ਗਾਂਧੀ ਦੀ ਉਰਫ ਜੀਤੇ ਬਟਾਰੀ ਦੀ, ਜਿਹਨੂੰ ਕਈ ਮੀਡੀਆ ਚੈਨਲਾਂ ਨੇ ਸੰਦੀਪ ਨੰਗਲ ਅੰਬੀਆਂ ਦੇ ਕਤਲ ਕੇਸ ਦੇ ਵਿੱਚ ਮਾਸਟਰਮਾਈਂਡ ਜਾਂ ਕਾਤਲ ਕਹਿ ਕੇ ਪ੍ਰਚਾਰਿਆ ਵੀ ਇਹ ਜਗਜੀਤ ਗਾਂਧੀ ਨੇ ਸਾਰਾ ਅਸਲਾ ਪ੍ਰੋਵਾਈਡ ਕਰਕੇ ਸ਼ੂਟਰਾਂ ਨੂੰ ਦਿੱਤਾ ਸੀਗਾ। ਜਿਵੇਂ ਮੈਂ ਇਸ ਬਾਰੇ ਪਹਿਲਾਂ ਵੀ ਗੱਲ ਕੀਤੀ ਹੈ ਵੀ ਉਹ ਗਾਂਧੀ ਹਰਿਆਣੇ ਦਾ ਸੀ, ਇਹ ਜਗਜੀਤ ਗਾਂਧੀ ਪੰਜਾਬ ਦਾ। ਇਹ ਪ੍ਰਸ਼ਾਸਨ ਦੀ ਅਣਗਹਿਲੀ ਨਾਲ ਜਾਂ ਕਿਸੇ ਦੀ ਸਿਆਸਤ ਨਾਲ ਇਸ ਮੁੰਡੇ ਦਾ ਨਾਂ ਪਾਇਆ ਗਿਆ। ਜਗਜੀਤ ਗਾਂਧੀ ਦੇ ਪਿਛੋਕੜ ਬਾਰੇ ਮੈਂ ਗੱਲ ਕਰਾਂ, ਜਗਜੀਤ ਗਾਂਧੀ ਦੀ ਕੋਈ ਬਾਹਲੀ ਵੱਡੀ ਕ੍ਰਾਈਮ ਦੀ ਹਿਸਟਰੀ ਨਹੀਂ, ਪਰ ਇਸ ਦਾ ਨਾਂ ਉਹ ਕਾਲੀ ਸੂਚੀ 'ਚ ਪੈ ਗਿਆ ਜੋ ਗੈਂਗਸਟਰਾਂ ਦੀ ਲਿਸਟ ਬਣੀ ਸੀਗੀ, ਗ੍ਰਹਿ ਮੰਤਰਾਲੇ ਵੱਲੋਂ ਲਿਸਟ ਪਾਸ ਹੋਈ ਸੀਗੀ। ਹਾਲਾਂਕਿ ਇਹ ਕੋਈ A ਕੈਟਾਗਿਰੀ ਦਾ ਕ੍ਰਿਮੀਨਲ ਨਹੀਂ ਸੀਗਾ, ਪਰ ਇਹਦਾ ਨਾਂ ਉਹਦੇ ਵਿੱਚ ਪੈ ਗਿਆ। ਇਸ ਦਾ ਸੰਦੀਪ ਨੰਗਲ ਅੰਬੀਆਂ ਦੇ ਕਤਲ ਦੇ ਵਿੱਚ ਵੀ ਨਾਮ ਆਇਆ ਸੀਗਾ, ਪਰ ਇਹ ਚੁੱਪ ਰਿਹਾ। ਕਈ ਲੋਕਾਂ ਦੇ ਸਵਾਲ ਸੀ ਵੀ ਪਹਿਲਾਂ ਇਹ ਕਿਉਂ ਨਹੀਂ ਬੋਲਿਆ। ਹੁਣ ਮੈਂ ਉਹ ਵੀ ਤੁਹਾਨੂੰ ਕਲੀਅਰ ਕਰੂੰ, ਕਿਉਂਕਿ ਜਗਜੀਤ ਗਾਂਧੀ ਦੇ ਕੁਝ ਸਾਕ ਸੰਬੰਧੀਆਂ ਨੇ ਸਾਡੇ ਨਾਲ ਸੰਪਰਕ ਕੀਤਾ ਗਾ। ਪਰ ਜਗਜੀਤ ਗਾਂਧੀ ਨੂੰ ਇਹ ਗੱਲ ਦਾ ਦੁੱਖ ਆ ਵੀ ਮੈਨੂੰ ਕੁਝ ਪੱਤਰਕਾਰਾਂ ਨੇ ਜਾਂ ਮੈਨੂੰ ਕੁਝ ਯੂਟਿਊਬਰਾਂ ਨੇ ਵੀ ਕਾਤਲ ਕਹਿ ਕੇ ਪ੍ਰਚਾਰਿਆ, ਮੇਰਾ ਪੱਖ ਸੁਣਿਆ ਨਹੀਂ ਵੀ ਇੱਕ ਨਾਰਮਲ ਬੰਦਾ ਘਰੇ ਬੈਠਾ ਜਦੋਂ ਉਹ ਆਪਦਾ ਨਾਮ ਜੁੜਿਆ ਦੇਖਦਾ ਇਸ ਕੇਸ ਦੇ ਨਾਲ, ਜਦੋਂ ਉਹ ਖਬਰਾਂ ਦੇਖਦਾ ਵੱਖ-ਵੱਖ ਮੀਡੀਆ ਚੈਨਲ ਤੇ, ਉਹ ਕਹਿੰਦਾ ਮੈਂ ਲੋਕਾਂ ਨੂੰ ਸਫਾਈਆਂ ਦਿੰਦਾ ਮਰ ਗਿਆ, ਮਤਲਬ ਮੈਂ ਕਿਵੇਂ ਲੋਕਾਂ ਨੂੰ ਸੈਟੀਸਫਾਈ ਕਰਦਾ। ਹਾਂ, ਮੈਂ ਉਹ ਜਗਜੀਤ ਗਾਂਧੀ ਨਹੀਂ ਹੈਗਾ। ਖਮਿਆਜੇ ਜਗਜੀਤ ਗਾਂਧੀ ਨੂੰ ਕੀ ਭੁਗਤਣੇ ਪਏ ਆ? ਕਹਿੰਦਾ ਮੇਰੀ ਵਾਈਫ ਪ੍ਰੈਗਨੈਂਟ ਸੀ, ਇਸ ਖਬਰ ਨੂੰ ਸੁਣ ਕੇ ਡਿਪਰੈਸ਼ਨ ਦੇ ਵਿੱਚ ਆ ਗਈ, ਬੱਚਾ ਸੀਗਾ ਉਹਦੇ ਪੇਟ ਦੇ ਵਿੱਚ, ਉਹਦਾ ਮਿਸਕੈਰੇਜ ਹੋ ਗਿਆ, ਉਹਦੀ ਪੇਟ ਦੇ ਵਿੱਚ ਹੀ ਮੌਤ ਹੋ ਗਈ ਕਿਉਂਕਿ ਉਹਦੀ ਵਾਈਫ ਬਿਮਾਰ ਹੋ ਗਈ ਸੀ। ਫਿਰ ਜਗਜੀਤ ਗਾਂਧੀ ਦੇ ਭਰਾ ਦਾ ਤਲਾਕ ਹੋ ਗਿਆ, ਪਰ ਜਗਜੀਤ ਗਾਂਧੀ ਨੇ ਗੁਹਾਰ ਸੰਦੀਪ ਦੇ ਪਰਿਵਾਰ ਤੱਕ ਵੀ ਲਾਈ ਸੀ, ਜੋ ਸੰਦੀਪ ਨੰਗਲ ਅੰਬੀਆਂ ਦੀ ਇਨਸਾਫ ਕਮੇਟੀ ਬਣੀ ਉਹਨਾਂ ਤੱਕ ਵੀ ਲਾਈ ਸੀਗੀ, ਪਰ ਕਿਸੇ ਨੇ ਨਹੀਂ ਸੁਣੀ। ਹਾਲਾਂਕਿ ਉਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਪੁਲਿਸ ਦੇ ਕੁਝ ਅਧਿਕਾਰੀਆਂ ਨੂੰ ਪਤਾ ਗਾ ਵੀ ਇਸ ਮੁੰਡੇ ਦਾ ਨਾਮ ਅਣਗਹਿਲੀ ਕਾਰਨ ਜਾਂ ਗਲਤੀ ਕਾਰਨ ਪੈ ਗਿਆ, ਪਰ ਪੁਲਿਸ ਨੇ ਇਹ ਗੱਲ ਗਾਂਧੀ ਨੂੰ ਕਲੀਅਰ ਕਰਤੀ ਸੀ ਵੀ ਜੇ ਤੇਰਾ ਕੋਈ ਰੋਲ ਨਾ ਨਿਕਲਿਆ ਤੈਨੂੰ ਅਸੀਂ ਬੇਮਤਲਬਾ ਨਜਾਇਜ਼ ਤੰਗ ਨਹੀਂ ਕਰਾਂਗੇ। ਇੱਕ ਦੋ ਦਿਨ ਪਹਿਲਾਂ ਫੇਰ ਇੱਕ ਰਿਪੋਰਟ ਬਣੀ, ਫੇਰ ਜਗਜੀਤ ਗਾਂਧੀ ਦਾ ਨਾਮ ਵਿੱਚ ਆਇਆ। ਜਗਜੀਤ ਗਾਂਧੀ ਨੇ ਹੁਣ ਆਪਣੀ ਫੇਸਬੁੱਕ ਤੇ ਇੱਕ ਪੋਸਟ ਪਾਈ ਆ, ਉਹਦੇ ਵਿੱਚ ਪੱਤਰਕਾਰਾਂ ਦੇ ਨਾਮ ਵੀ ਲਏ ਆ। ਮੈਂ ਤੁਹਾਨੂੰ ਪੋਸਟ ਪੜ੍ਹ ਕੇ ਸੁਣਾਉਣਾਗਾ। ਉਹ ਪੋਸਟ ਦੇ ਵਿੱਚ ਜਗਜੀਤ ਗਾਂਧੀ ਕੀ ਲਿਖਦਾਗਾ? ਮਾਮਲਾ ਸੰਦੀਪ ਨੰਗਲ ਅੰਬੀਆਂ ਦੇ ਕੇਸ ਬਾਰੇ। ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਜ਼ਰੂਰ ਪੜ੍ਹਨਾ ਇਸ ਪੋਸਟ ਨੂੰ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤ ਮਿੱਤਰਾਂ ਨੂੰ। ਦੋਸਤੋ, ਜਿਸ ਤਰ੍ਹਾਂ ਨਾਲ ਸਭ ਨੂੰ ਪਤਾ ਹੋਈ ਆ ਕਿ ਮੇਰੇ ਨਾਮ ਨਾਲ ਪੰਜਾਬ ਪੁਲਿਸ ਨੇ ਸਾਡੇ ਹਰਮਨ ਪਿਆਰੇ ਤੇ ਚੋਟੀ ਦੇ ਕਬੱਡੀ ਖਿਡਾਰੀ ਸੰਦੀਪ ਸਿੰਘ ਨੰਗਲ ਅੰਬੀਆਂ ਦੇ ਕਤਲ ਕੇਸ ਵਿੱਚ ਪਾ ਦਿੱਤਾ, ਵੀ ਮੇਰਾ ਨਾਮ ਜੋੜ ਦਿੱਤਾ, ਜਿਸ ਬਾਰੇ ਮੈਂ ਖੁਦ ਆਪ ਜਲੰਧਰ ਪੁਲਿਸ ਨੂੰ ਫੋਨ ਰਾਹੀਂ ਇਹ ਦੱਸ ਦਿੱਤਾ ਸੀ ਕਿ ਮੇਰਾ ਇਸ ਕਤਲ ਨਾਲ ਕੋਈ ਵੀ ਸੰਬੰਧ ਨਹੀਂ। ਪਰ ਪੁਲਿਸ ਨੇ ਵੀ ਮੈਨੂੰ ਇਹੀ ਕਿਹਾ ਸੀ ਕਿ ਅਗਰ ਮੇਰਾ ਕੋਈ ਵੀ ਸੰਬੰਧ ਇਸ ਕੇਸ ਵਿੱਚ ਨਹੀਂ ਹੋਵੇਗਾ ਤਾਂ ਪੁਲਿਸ ਮੇਰੇ ਨਾਲ ਕੋਈ ਵੀ ਨਜਾਇਜ਼ ਧੱਕਾ ਨਹੀਂ ਕਰੇਗੀ। ਉਸੇ ਤਰ੍ਹਾਂ ਹੀ ਹੋਇਆ ਦੋਸਤੋ, ਪੂਰੇ ਇੱਕ ਮਹੀਨੇ ਬਾਅਦ ਪੁਲਿਸ ਨੂੰ ਸੱਚ ਪਤਾ ਲੱਗ ਗਿਆ ਸੀ ਕਿ ਉਹਨਾਂ ਨੇ ਕਿਸੇ ਹੋਰ ਦੀ ਥਾਂ ਤੇ ਮੇਰਾ ਨਾਂ ਪਾ ਦਿੱਤਾ ਸੀ। ਜਿਸ ਤੋਂ ਬਾਅਦ ਵਿੱਚ ਜਲੰਧਰ ਪੁਲਿਸ ਨੇ ਮੈਨੂੰ ਜਾਂ ਮੇਰੇ ਭਰਾ ਨੂੰ ਕਦੇ ਤੰਗ ਕੀਤਾ, ਜਿਸ ਕਰਕੇ ਮੈਂ ਜਲੰਧਰ ਪੁਲਿਸ ਦਾ ਧੰਨਵਾਦ ਵੀ ਕੀਤਾ ਤੇ ਹਮੇਸ਼ਾ ਕਰਦਾ ਰਹਾਂਗਾ। ਪਰ ਮੇਰੇ ਜਾਂ ਮੇਰੇ ਪਰਿਵਾਰ ਵੱਲੋਂ ਕੋਈ ਵੀ ਪੈਰਵਾਈ ਇਸ ਕੇਸ ਵਿੱਚ ਨਾ ਕਰ ਹੋਈ, ਜਿਸ ਕਾਰਨ ਮੇਰਾ ਨਾਮ ਉਸੇ ਤਰ੍ਹਾਂ ਹੀ ਕੇਸ ਵਿੱਚ ਲਟਕ ਰਿਹਾ, ਪੈਰਵਾਈ ਨਾ ਕਰਨ ਕਰਕੇ। ਹੋਰ ਕੁਝ ਨਹੀਂ, ਮੀਡੀਆ ਦੇ ਅਦਾਰੇ ਵਾਲਿਆਂ ਨੇ ਮੇਰਾ ਨਾਮ ਇੰਨਾ ਜ਼ਿਆਦਾ ਪ੍ਰਚਾਰ ਦਿੱਤਾ ਕਿ ਹਰ ਜਗ੍ਹਾ ਬਸ ਇਹੀ ਖਬਰ ਬਾਰ-ਬਾਰ, ਨਾਮ ਦਾ ਪ੍ਰਚਾਰ, ਹਰ ਟਾਈਮ ਇਹੀ ਲੱਗਦਾ ਸੀ ਕਿ ਕੁਝ ਵੀ ਹੋ ਸਕਦਾ। ਮੈਂ ਖੁਦ, ਮੇਰੀ ਵਾਈਫ, ਅਸੀਂ ਡਿਪਰੈਸ਼ਨ ਵਿੱਚ ਰਹੇ, ਕਿਉਂਕਿ ਜਦੋਂ ਸੰਦੀਪ ਦਾ ਕਤਲ ਹੁੰਦਾ ਉਸ ਟਾਈਮ ਮੇਰੀ ਵਾਈਫ ਨੂੰ ਬੱਚਾ ਹੋਣ ਵਾਲਾ ਸੀ ਤੇ ਉਹ ਬੱਚਾ ਵੀ ਅਸੀਂ ਖੋ ਲਿਆ ਇਸ ਮੀਡੀਆ ਦੀ ਮਿਹਰ ਸਦਕਾ।
ਕਿਉਂਕਿ ਜਿਹੜੀ ਅੱਜ ਕੱਲ੍ਹ ਟੀ ਆਰ ਪੀ ਦੀ ਦੌੜ ਚੱਲ ਰਹੀ ਆ, ਉਸ ਵਿੱਚ ਇਹਨਾਂ ਨੂੰ ਇਹ ਹੁੰਦਾ ਵੀ ਅਸੀਂ ਕਿਸੇ ਦਾ ਨਾਮ ਲੈਣ ਤੋਂ ਪਿੱਛੇ ਨਾ ਰਹਿ ਜਾਈਏ। ਫਿਰ ਕੁਝ ਟਾਈਮ ਪੈਣ ਬਾਅਦ ਮੇਰਾ ਨਾਮ ਸੰਦੀਪ ਵਾਲੇ ਕੇਸ ਨੂੰ ਆਧਾਰ ਬਣਾ ਕੇ ਕਾਲੀ ਸੂਚੀ ਵਿੱਚ ਪਵਾ ਦਿੱਤਾ ਗਿਆ, ਪਰਿਵਾਰ ਵੱਲੋਂ ਜਾਂ ਟੋਨਾ ਬਾੜੇਵਾਲ ਵੱਲੋਂ। ਜਿੱਥੋਂ ਤੱਕ ਪਤਾ ਪਰਿਵਾਰ ਨੂੰ ਵੀ ਤੇ ਟੋਨੇ ਨੂੰ ਵੀ ਪਤਾ ਸੀ ਕਿ ਇਹ ਉਹ ਇਨਸਾਨ ਨਹੀਂ, ਇਹ ਕੋ ਜੋ ਇਨਸਾਨ ਆ ਉਹ ਹਰਿਆਣੇ ਦਾ ਗਾਂਧੀ ਆ। ਫਿਰ ਮੇਰੇ ਛੋਟੇ ਭਰਾ ਦਾ ਤਲਾਕ ਹੋਇਆ, ਫਿਰ ਵੀ ਵਾਹਿਗੁਰੂ ਦਾ ਭਾਣਾ ਮੰਨ ਕੇ ਅਸੀਂ ਚੁੱਪ ਕਰ ਗਏ, ਕਿਉਂਕਿ ਅਸੀਂ ਇਹ ਸੋਚ ਰੱਖਦੇ ਸੀ ਦੋਵੇਂ ਭਰਾ ਵੀ ਚਲੋ ਪੁਲਿਸ ਨੂੰ ਸਭ ਕੁਝ ਪਤਾ ਹੋਈ ਆ। ਪਰ ਇੱਕ ਜਾਂ ਦੋ ਦਿਨ ਪਹਿਲਾਂ ਇਸ ਕੇਸ ਸੰਬੰਧ ਵਿੱਚ ਕੈਨੇਡਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਕੁਝ ਲੋਕਾਂ ਵੱਲੋਂ, ਜੋ ਉਹ ਵੀ ਇਸ ਕੇਸ ਨਾਲ ਸੰਬੰਧ ਰੱਖਦੇ ਆ। ਮੈਨੂੰ ਨਹੀਂ ਪਤਾ ਉਹਨਾਂ 'ਚ ਦੋਸ਼ੀ ਕੌਣ ਆ, ਸੱਚਾ ਕੌਣ ਆ, ਜਾਂ ਫਿਰ ਮੇਰੇ ਵਾਂਗੂ ਗਿੱਲੀ ਲੱਕੜ ਨੂੰ ਅੱਗ ਲਾਉਣ ਦੀ ਕੋਸ਼ਿਸ਼ ਹੋ ਰਹੀ ਆ। ਉਹਨਾਂ ਨੇ ਇੱਕ ਖਾਸ ਮੀਡੀਆ ਦਾ ਨਾਂ ਲਿਆ, ਜੋ ਮੀਡੀਆ ਨਹੀਂ, ਮੈਂ ਤਾਂ ਯੂਟਿਊਬਰ ਹੀ ਕਹੂੰਗਾ, ਉਹਦਾ ਨਾਮ ਆ ਰਤੇਸ਼ ਲੱਖੀ, ਉਹਦੀ ਗੱਲ ਕੀਤੀ ਗਈ। ਖੈਰ ਉਹਨਾਂ ਨੇ ਜੋ ਵੀ ਕਿਹਾ, ਮੈਂ ਤਾਂ ਉਸ ਬਾਰੇ ਸੱਚ ਹੀ ਕਹਿਣਾ, ਪਰ ਜਦੋਂ ਕਿਸੇ ਨੇ ਉਸ ਬਾਰੇ ਗੱਲ ਕੀਤੀ ਤਾਂ ਉਸ ਨੂੰ ਬੜਾ ਦਰਦ ਹੋਇਆ। ਫਿਰ ਉਸ ਵੀਰ ਨੇ ਕੱਲ੍ਹ ਇੱਕ ਵੀਡੀਓ ਪਾਈ ਆਪਣੀ YouTube account ਤੋਂ, ਜਿਸ ਵਿੱਚ ਉਸਨੇ ਫਿਰ ਮੇਰਾ ਜ਼ਿਕਰ ਕੀਤਾ। ਰਤੇਸ਼ ਜੀ, ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਵੋ, ਕਿਉਂਕਿ ਇਸ ਵਾਰ ਮੈਂ ਨਹੀਂ ਚਾਹੁੰਦਾ ਕਿ ਤੇਰੀ ਟੀ ਆਰ ਪੀ ਦੇ ਚੱਕਰ ਵਿੱਚ ਮੇਰੇ ਘਰ ਵਿੱਚ ਕੋਈ ਵੀ ਨੁਕਸਾਨ ਹੋਵੇ। ਪਹਿਲਾਂ ਚੰਗਾ ਹੋਵੇਗਾ ਕਿ ਤੁਸੀਂ ਮੇਰੇ ਬਾਰੇ ਜਲੰਧਰ ਜਾ ਕੇ ਪਤਾ ਕਰ ਲਓ ਵੀ ਕੀ ਗੱਲ ਆ, ਕੀ ਬਾਤ ਆ। ਜਿਵੇਂ ਰਤੇਸ਼ ਜੀ ਜਿੱਦਾਂ ਤੁਹਾਨੂੰ ਸਹੀ ਲੱਗੇ, ਕਿਉਂਕਿ ਮੈਂ ਤੁਹਾਡੇ ਮੂੰਹ ਨੂੰ ਤਾਲਾ ਤਾਂ ਲਾ ਨਹੀਂ ਸਕਦਾ। ਬਾਕੀ ਮੇਰੇ ਕੋਲ ਬੋਲਣ ਨੂੰ ਜੋ ਵੀ ਪਿਆਗਾ ਉਹਦੇ ਜਵਾਬ ਸ਼ਾਇਦ ਤੁਹਾਡੇ ਕੋਲੇ ਨਾ ਹੋਣ। ਮੇਰੀ ਰਹਿੰਦੀ ਜ਼ਿੰਦਗੀ ਤੱਕ ਇਸ ਕੇਸ ਵਿੱਚ ਮੈਨੂੰ ਦੋਸ਼ੀ ਸਾਬਤ ਕਰ ਦੇਵੋ ਤਾਂ ਮੈਂ ਆਪਣੇ ਆਪ ਨੂੰ ਆਪ ਗੋਲੀ ਮਾਰ ਲਵਾਂਗਾ। ਨਹੀਂ ਮੇਰੇ ਨੁਕਸਾਨ ਦੀ ਭਰਪਾਈ ਨਾ ਤੁਸੀਂ ਪੂਰੀ ਕਰਨੀ ਆ, ਨਾ ਕੋਈ ਹੋਰ ਪੂਰੀ ਕਰ ਸਕਦਾ। ਸੋ ਮੇਰਾ ਵੀਰ, ਆਪਣੇ ਮੂੰਹ ਤੇ ਕੰਟਰੋਲ ਕਰ, ਕੋਈ ਚੱਜ ਦੀ ਪੱਤਰਕਾਰੀ ਕਰ। ਪੁਲਿਸ ਦੀ ਐਫ ਆਈ ਆਰ ਨੂੰ ਪੜ੍ਹ ਕੇ ਸੁਣਾ ਦੇਣ ਨੂੰ ਪੱਤਰਕਾਰੀ ਨਹੀਂ ਕਹਿੰਦੇ। ਤੇ ਥੱਲੇ ਲਿਖਿਆ ਹੈ, ਜਿਸ ਦੌਰ ਸੇ ਹਮ ਗੁਜ਼ਰੇ ਹੈਂ ਤੁਮ ਗੁਜ਼ਰਤੇ ਤੋ ਗੁਜ਼ਰ ਜਾਤੇ। ਅੱਜ ਲਈ ਇੰਨਾ ਹੀ, ਧੰਨਵਾਦ ਦੋਸਤੋ। ਲੋੜ ਹੈ ਤੁਹਾਡੇ ਸਾਥ ਦੀ। ਜਵਾਨ ਫਤਿਹ, ਜਹਾਨ ਫਤਿਹ। ਸੋ ਇਹ ਜਗਜੀਤ ਗਾਂਧੀ ਨੇ ਪੂਰੀ ਗੱਲਬਾਤ ਲਿਖੀ ਆ। ਜਗਜੀਤ ਗਾਂਧੀ, ਸਾਨੂੰ ਪਤਾ ਲੱਗਿਆਗਾ ਸੋਰਸਾਂ ਤੋਂ, ਸਾਡੇ ਜੋ ਪਰਸਨਲੀ ਸੋਰਸ ਨੇ, ਵੀ ਜਗਜੀਤ ਗਾਂਧੀ ਨੇ ਪਰਿਵਾਰ ਤੱਕ ਵੀ ਮੈਸੇਜ ਲਾਉਣ ਦੀ ਕੋਸ਼ਿਸ਼ ਕੀਤੀ ਸੀ। ਜਿਵੇਂ ਦੀਪੀ ਸਿੱਧੂ ਰਕਬੇ ਨੇ ਇਲਜ਼ਾਮ ਲਾਏ ਆ ਵੀ ਸੰਦੀਪ ਦੀ ਇਨਵੈਸਟੀਗੇਸ਼ਨ ਨੂੰ ਜਿਹੜਾ ਉਹਨੂੰ ਗਲਤ ਪਾਸੇ ਵੱਲ ਤੋਰਿਆ ਜਾ ਰਿਹਾ, ਅਸਲੀ ਕਾਤਲਾਂ ਦਾ ਨਾਂ ਨਹੀਂ ਲੈ ਰਹੇ। ਕਿਉਂ ਨਹੀਂ ਨਾਂ ਲੈ ਰਹੇ, ਉਹ ਉਹ ਜਾਣਦੇ ਆਗੇ। ਜੋ ਕੁਝ ਵਿਅਕਤੀ ਬੱਲੀ ਦੇ ਬੱਕਰੇ ਬਣੇ ਪਏ ਆਗੇ, ਉਹਨਾਂ ਨੂੰ ਝਟਕਾਇਆ ਜਾ ਰਿਹਾ ਹੈ। ਜਿਵੇਂ ਦੀਪੀ ਸਿੱਧੂ ਰਕਬੇ ਨੇ ਕਿਹਾ ਸੀ ਵੀ ਸੰਦੀਪ ਨੰਗਲ ਅੰਬੀਆਂ ਦੀ ਮੌਤ ਤੇ ਸਿਆਸਤ ਹੁੰਦੀ ਹੈ ਤੇ ਲੋਕ ਆਪੋ ਆਪਣੇ ਤਰੀਕੇ ਨਾਲ ਜਿਹੜੇ ਮੂਹਰੇ ਆ ਜਾਂ ਜਿਹੜੇ ਮੋਢੀ ਬਣੇ ਪਏ ਆਗੇ, ਉਹ ਆਪਣੀਆਂ ਜੇਬਾਂ ਭਰ ਰਹੇ ਆਗੇ। ਬਾਕੀ ਕਿੰਨੀ ਕੁ ਸੱਚਾਈ ਆ ਇਸ ਬਾਰੇ, ਇਸ ਜਗਜੀਤ ਗਾਂਧੀ ਬਾਰੇ, ਆਉਣ ਵਾਲੇ ਥੋੜੇ ਦਿਨਾਂ 'ਚ ਅਸੀਂ ਤੁਹਾਨੂੰ ਹੋਰ ਵੀ ਡੀਪਲੀ ਗੱਲਾਂ ਦੱਸਾਂਗੇ, ਤੇ ਤੁਸੀਂ ਬਾਕੀ ਕਮੈਂਟਾਂ ਦੇ ਵਿੱਚ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਤਦ ਤੱਕ ਲਈ ਧੰਨਵਾਦ।